ਪੇਸ਼ ਕਰਨ ਜਾ ਰਹੀ ਹਾਂ ਕਿਰਤੀ ਕਿਸਾਨਾਂ ਦੇ ਉੱਤੇ ਇੱਕ ਕਵਿਤਾ। ਹੱਕ ਲੈਣ ਲਈ ਹਿੱਕਾਂ ਡਾਹ ਕੇ ਲੜਦੇ ਰਹਿਣਾ ਹੈ, ਮੋਢੇ ਦੇ ਨਾਲ ਮੋਢਾ ਲਾ ਕੇ ਖੜਦੇ ਰਹਿਣਾ ਹੈ। ਖੂਨ ਪਸੀਨੇ ਦੇ ਹੜ੍ਹ ਨੂੰ ਵੀ ਵਗਦਾ ਰੱਖਾਂਗੇ, ਕਿਰਤੀ ਦੇ ਵਿਹੜੇ ਦਾ ਸੂਰਜ ਮਘਦਾ ਰੱਖਾਂਗੇ। ਜਥੇਬੰਦਕ ਸਾਂਝ ਬਣਾ ਕੇ ਕਮੀਆਂ ਲੋਕਾਂ ਦੀ, ਸੰਘੀ ਘੁੱਟ ਦਿਆਂਗੇ ਖੂਨ ਪੀਣੀਆਂ ਜੋਕਾਂ ਦੀ। ਜ਼ੁਲਮ ਹਨੇਰੀ ਦੇ ਵਿੱਚ ਦੀਵਾ ਜਗਦਾ ਰੱਖਾਂਗੇ, ਕਿਰਤੀ ਦੇ ਵਿਹੜੇ ਦਾ ਸੂਰਜ ਮਘਦਾ ਰੱਖਾਂਗੇ। ਸੋਚ ਉਦਾਸੀ ਵਾਲੀ ਲੈ ਕੇ ਚੱਲਦੇ ਰਹਿਣਾ ਹੈ, ਮੋਢੇ ਦੇ ਨਾਲ ਮੋਢਾ ਲਾ ਕੇ ਖੜਦੇ ਰਹਿਣਾ ਹੈ। ਸਰਮਾਏਦਾਰੀ ਉੱਪਰ ਗੋਲਾ ਅੱਗ ਦਾ ਰੱਖਾਂਗੇ, ਕਿਰਤੀ ਦੇ ਵਿਹੜੇ ਦਾ ਸੂਰਜ ਮਘਦਾ ਰੱਖਾਂਗੇ। ਕਿਰਤੀ ਕਿਸਾਨਾਂ ਨੂੰ ਜੇ ਸਰਕਾਰਾਂ ਲੁੱਟਣਗੀਆਂ, ਸਬਕ ਸਿਖਾਵਾਂਗੇ ਜੇ ਗਲ ਇਹ ਸਾਡਾ ਘੁੱਟਣਗੀਆਂ। ਨੂਰ ਕਿਰਤੀ ਦਾ ਚਾਰੇ ਪਾਸੇ ਜਗਦਾ ਰੱਖਾਂਗੇ, ਕਿਰਤੀ ਦੇ ਵਿਹੜੇ ਦਾ ਸੂਰਜ ਮਘਦਾ ਰੱਖਾਂਗੇ। ਕਿਰਤੀ ਕਿਸਾਨਾਂ ਦੇ ਜ਼ਖਮੀ ਲਾਉਣਾ ਮਲਮਾਂ ਨੂੰ, ਬਲਬੀਰ ਕੌਰ ਰਾਏਕੋਟੀ ਹੱਥੀਂ ਫੜ ਕੇ ਕਲਮਾਂ ਨੂੰ। ਲਿਖ ਕੇ ਗਾ ਕੇ ਵੀ ਤਾਂ ਮੌਕਾ ਲੱਗਦਾ ਰੱਖਾਂਗੇ, ਕਿਰਤੀ ਦੇ ਵਿਹੜੇ ਦਾ ਸੂਰਜ ਮਘਦਾ ਰੱਖਾਂਗੇ। ਕਿਰਤੀ ਦੇ ਵਿਹੜੇ ਦਾ ਸੂਰਜ ਮਘਦਾ ਰੱਖਾਂ।